ਆਪਣੇ ਬੇਟੇ ਦਾ ਨਾਮ ਗੁਰਪ੍ਰੀਤ ਸਿੰਘ ਸੀਗਾ ਜੀ। 29 ਸਾਲ ਏਜ ਸੀਗੀ ਇਹਦੀ ਤੇ 4 ਸਾਲ ਹੋ ਗਏ ਸੀ ਕੈਨੇਡਾ ਗਏ ਨੂੰ ਇਹਨੂੰ। Work Permit ਤੇ ਸੀਗਾ।
ਕੀ ਕੰਮ ਕਰਦਾ ਸੀ?
ਉਹ ਟੈਕਸੀ ਚਲਾਉਂਦਾ ਸੀ, ਡਰਾਈਵਰ ਸੀ ਜੀ।
ਕੀ ਲੱਗਦਾ ਉਹਦਾ ਮਰਡਰ ਹੋਇਆ ਜਾਂ ਐਕਸੀਡੈਂਟ?
ਨਹੀਂ, ਉਹਦਾ ਐਕਸੀਡੈਂਟ ਹੀ ਹੋਇਆ ਜੀ। ਜਿੰਨੀ ਸਾਨੂੰ ਖਬਰ ਹੈ ਜੀ, ਐਕਸੀਡੈਂਟ ਹੀ ਹੋਇਆ ਜੀ। ਵੀ ਆ ਰਿਹਾ ਸੀ ਵਾਪਸ ਜੀ, ਗੱਡੀ ਸਕਿੱਟ ਕਰ ਗਈ ਸਨੋ ਤੋਂ, ਐਕਸੀਡੈਂਟ ਹੀ ਹੋਇਆ ਜੀ ਉਹਦਾ। ਹਾਂਜੀ, ਇਸ ਤੇ ਇਹੀ ਚਾਹੁੰਦੇ ਹਾਂ ਜੀ, ਅਪੀਲ ਇਹੀ ਕਰਦੇ ਹਾਂ ਜੀ, ਸਾਡੇ ਬੱਚੇ ਦੀ ਬੋਡੀ ਸਾਡੇ ਕੋਲ ਪਹੁੰਚੇ ਜੀ, ਵੀ ਆਪਦੇ ਹੱਥੀਂ ਅਸੀਂ ਸਾਰੇ ਕਾਰਜ ਕਰ ਸਕੀਏ ਜੀ।
ਕੈਨੇਡਾ ਗਏ 4 ਸਾਲ ਹੋ ਗਏ ਜੀ।
ਕੈਨੇਡਾ ਦੇ ਕਿਹੜੇ ਸ਼ਹਿਰ 'ਚ?
ਸ਼ਹਿਰ ਦਾ ਨਹੀਂ ਮੈਨੂੰ ਪਤਾ ਹਾਂ।
ਤਾਂ PR ਸੀ ਕਿ ਵਰਕ ਪਰਮਿਟ?
Work Permit ਤੇ ਗਏ।
ਤਾਂ ਜੋ ਤੁਹਾਨੂੰ ਕੱਲ੍ਹ ਪਤਾ ਲੱਗਿਆ, ਹੁਣ ਤੁਸੀਂ ਸਰਕਾਰ ਨੂੰ ਕੀ ਕਹੋਗੇ?
ਸਾਨੂੰ ਸਾਡੇ ਬੇਟੇ ਵੱਡੇ ਹੋਣੀ ਚਾਹੀਦੀ ਹੈ ਸੰਸਕਾਰ ਕਰਕੇ।
ਆਪਦੇ ਹੱਥੀਂ ਕਰਨਾ
ਹਾਂ, ਹਾਂਜੀ।
ਆਪਣੇ ਬੇਟੇ ਦਾ ਨਾਮ ਗੁਰਪ੍ਰੀਤ ਸਿੰਘ ਸੀਗਾ ਜੀ। 29 ਸਾਲ ਏਜ ਸੀਗੀ ਇਹਦੀ ਤੇ 4 ਸਾਲ ਹੋ ਗਏ ਸੀ ਕੈਨੇਡਾ ਗਏ ਨੂੰ ਇਹਨੂੰ। Work Permit ਤੇ ਸੀਗਾ।
ਕੀ ਕੰਮ ਕਰਦਾ ਸੀ?
ਉਹ ਟੈਕਸੀ ਚਲਾਉਂਦਾ ਸੀ, ਡਰਾਈਵਰ ਸੀ ਜੀ।
ਕੀ ਲੱਗਦਾ ਉਹਦਾ ਮਰਡਰ ਹੋਇਆ ਜਾਂ ਐਕਸੀਡੈਂਟ?
ਨਹੀਂ, ਉਹਦਾ ਐਕਸੀਡੈਂਟ ਹੀ ਹੋਇਆ ਜੀ। ਜਿੰਨੀ ਸਾਨੂੰ ਖਬਰ ਹੈ ਜੀ, ਐਕਸੀਡੈਂਟ ਹੀ ਹੋਇਆ ਜੀ। ਵੀ ਆ ਰਿਹਾ ਸੀ ਵਾਪਸ ਜੀ, ਗੱਡੀ ਸਕਿੱਟ ਕਰ ਗਈ ਸਨੋ ਤੋਂ, ਐਕਸੀਡੈਂਟ ਹੀ ਹੋਇਆ ਜੀ ਉਹਦਾ। ਹਾਂਜੀ, ਇਸ ਤੇ ਇਹੀ ਚਾਹੁੰਦੇ ਹਾਂ ਜੀ, ਅਪੀਲ ਇਹੀ ਕਰਦੇ ਹਾਂ ਜੀ, ਸਾਡੇ ਬੱਚੇ ਦੀ ਬੋਡੀ ਸਾਡੇ ਕੋਲ ਪਹੁੰਚੇ ਜੀ, ਵੀ ਆਪਦੇ ਹੱਥੀਂ ਅਸੀਂ ਸਾਰੇ ਕਾਰਜ ਕਰ ਸਕੀਏ ਜੀ।
ਕੈਨੇਡਾ ਗਏ 4 ਸਾਲ ਹੋ ਗਏ ਜੀ।
ਕੈਨੇਡਾ ਦੇ ਕਿਹੜੇ ਸ਼ਹਿਰ 'ਚ?
ਸ਼ਹਿਰ ਦਾ ਨਹੀਂ ਮੈਨੂੰ ਪਤਾ ਹਾਂ।
ਤਾਂ PR ਸੀ ਕਿ ਵਰਕ ਪਰਮਿਟ?
Work Permit ਤੇ ਗਏ।
ਤਾਂ ਜੋ ਤੁਹਾਨੂੰ ਕੱਲ੍ਹ ਪਤਾ ਲੱਗਿਆ, ਹੁਣ ਤੁਸੀਂ ਸਰਕਾਰ ਨੂੰ ਕੀ ਕਹੋਗੇ?
ਸਾਨੂੰ ਸਾਡੇ ਬੇਟੇ ਵੱਡੇ ਹੋਣੀ ਚਾਹੀਦੀ ਹੈ ਸੰਸਕਾਰ ਕਰਕੇ।
ਆਪਦੇ ਹੱਥੀਂ ਕਰਨਾ
ਹਾਂ, ਹਾਂਜੀ।